ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰੂ ਰੂਪ ਗੁਰੂ ਪਿਆਰੀ ਖਾਲਸਾ ਸਾਧ ਸੰਗਤ ਜੀਓ, ਜਿਵੇਂ ਕਿ ਆਪ ਸਾਰੇ ਜਣੇ ਜਾਣਦੇ ਹੋ, ਸਮਾਜ ਸੇਵੀ ਮੇਜਰ ਸਿੰਘ ਜੀ ਖਾਲਸਾ ਕੋਟ ਭਾਈ ਵਾਲੇ, ਜੋ ਪਹਿਲਾਂ ਵੀ ਪੂਰੇ ਭਾਰਤ ਦਾ ਟੂਰ ਸਾਈਕਲ ਤੇ ਲਾ ਚੁੱਕੇ ਨੇ ਤੇ ਇਹਨਾਂ ਦਿਨਾਂ ਦੇ ਵਿੱਚ ਵੀ ਮੇਜਰ ਸਿੰਘ ਜੀ ਖਾਲਸਾ ਜੋ ਆਪਣੇ ਪਿੰਡ ਕੋਟ ਭਾਈ ਤੋਂ ਲੈ ਕਰਕੇ ਤੇ ਲੇਹ ਲਦਾਖ ਦੇ ਵੱਲ ਸਾਈਕਲ ਦਾ ਟੂਰ ਇਹਨਾਂ ਨੇ ਹੁਣ ਲੈ ਕੇ ਜਾਣਾ ਹੈ। ਤੇ ਸਾਡੇ ਵਾਸਤੇ ਬੜੀ ਖੁਸ਼ੀ ਦੀ ਗੱਲ ਹੈ ਕਿ ਸਾਡੇ ਇਸ ਨਗਰ ਘੁੱਦਾ ਦੇ ਵਿੱਚ ਬਾਬਾ ਜੀ ਆਏ। ਗੁਰਦੁਆਰਾ ਸਾਹਿਬ ਦੇ ਵਿੱਚ ਬਾਬਾ ਜੀ ਨੇ ਰਾਤ ਇੱਥੇ ਨਿਵਾਸ ਕੀਤਾ ਅਤੇ ਪ੍ਰਸ਼ਾਦੇ ਪਾਣੀ ਦੇ ਨਾਲ ਬਾਬਾ ਜੀ ਦੀ ਸੇਵਾ ਕੀਤੀ। ਤੇ ਬਹੁਤ ਖੁਸ਼ੀ ਦੀ ਗੱਲ ਹੈ ਸਾਡੇ ਵਾਸਤੇ, ਸਮਾਜ ਸੇਵੀ ਮੇਜਰ ਸਿੰਘ ਜੀ ਖਾਲਸਾ ਜੋ ਕੇਵਲ ਤੇ ਕੇਵਲ ਸਮਾਜ ਦੇ ਵਿੱਚ ਸੇਵਾ ਕਰਦੇ ਨੇ ਤੇ ਸੇਵਾ ਭਾਵਨਾ ਦੇ ਮਨੋਰਥ ਦੇ ਨਾਲ ਬੜੀਆਂ ਥਾਵਾਂ ਤੇ ਇਹਨਾਂ ਨੇ ਸਾਈਕਲ ਦੇ ਟੂਰ ਕੱਢੇ ਨੇ। ਸੋ ਅੱਜ ਵੀ ਲੇਹ ਲਦਾਖ ਜਾਣ ਤੋਂ ਪਹਿਲਾਂ ਗੁਰਦੁਆਰਾ ਸਾਹਿਬ ਪਿੰਡ ਘੁੱਦਾ ਦੇ ਵਿੱਚ ਆ ਕਰਕੇ ਨਤਮਸਤਕ ਹੋਏ ਨੇ ਅਤੇ ਸੰਗਤਾਂ ਨੇ ਬੜਾ ਬਾਬਾ ਜੀ ਦਾ ਸਤਿਕਾਰ ਕੀਤਾ ਹੈ ਤੇ ਬਾਬਾ ਜੀ ਨੇ ਵੀ ਸਭਨਾਂ ਦਾ ਬੜਾ ਸਤਿਕਾਰ ਕੀਤਾ ਹੈ। ਸੋ ਬੇਨਤੀ ਹੈ ਬਾਬਾ ਜੀ ਨੂੰ ਔਰ ਅਕਾਲ ਪੁਰਖ ਪਰਮ ਪਰਮਾਤਮਾ ਦੇ ਚਰਨਾਂ ਦੇ ਵਿੱਚ ਵੀ ਬੇਨਤੀ ਹੈ, ਵਾਹਿਗੁਰੂ ਕਿਰਪਾ ਕਰਨ, ਬਾਬਾ ਜੀ ਦੇ ਸੀਸ ਤੇ ਸਤਿਗੁਰੂ ਜੀ ਮਿਹਰ ਭਰਿਆ ਹੱਥ ਰੱਖਣ। ਇਸੇ ਤਰ੍ਹਾਂ ਸਮਾਜ ਦੀਆਂ ਸੇਵਾਵਾਂ ਬਾਬਾ ਜੀ ਕਰਦੇ ਰਹਿਣ, ਸਤਿਗੁਰੂ ਮਹਾਰਾਜ ਜੀ ਕਿਰਪਾ ਕਰਨ। ਸੋ ਬੇਨਤੀ ਹੈ ਬਾਬਾ ਜੀ ਨੂੰ ਕਿ ਬਾਬਾ ਜੀ ਨੂੰ ਕੁਝ ਵਿਚਾਰ।
ਵਾਹਿਗੁਰੂ ਜੀ ਕਾ ਖਾਲਸਾ। ਮੇਰਾ ਪਿੰਡ ਕੋਟ ਭਾਈ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਬਾਬਾ ਨਾਨਕ ਦੀ ਕਿਰਪਾ ਦੇ ਨਾਲ ਸਾਈਕਲ ਤੇ ਲੇਹ ਲਦਾਖ ਦਾ, ਜਿੱਥੇ ਬਾਬਾ ਜੀ ਨੇ ਤਪ ਕੀਤਾ ਹੈਗਾ, ਉੱਥੇ ਬਾਬਾ ਜੀ ਕਿਰਪਾ ਨਾਲ ਜਾ ਰਹੇ ਹੈਗੇ। ਤੇ ਮੇਰਾ ਟੀਚਾ ਸੀਗਾ ਵੀ ਪਿੰਡ ਕੋਟ ਤੋਂ ਚੱਲ ਕੇ ਘੁੱਦਾ ਪਿੰਡ ਗੁਰੂ ਘਰ ਦੇ ਵਿੱਚ ਜਾ ਕੇ ਵਿਸ਼ਰਾਮ ਕਰਨਾ ਹੈਗਾ। ਤੇ ਮੇਰਾ ਘੁੱਦੇ ਦੀ ਸੰਗਤ, ਗੁਰੂ ਘਰ ਦੀ ਸਾਰੀ ਕਮੇਟੀ, ਇਹਨਾਂ ਨੇ ਮੇਰਾ ਤਹਿ ਦਿਲੋਂ ਧੰਨਵਾਦ ਕੀਤਾ ਹੈਗਾ। ਮੈਂ ਇਹਨਾਂ ਦਾ ਬਹੁਤ ਬਹੁਤ ਰਿਣੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।